HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal, ਅਸੀਂ ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹਾਂ ਪੰਜਾਬ ਦੇ ਭਖਦੇ ਹੋਏ ਮਸਲੇ। ਸੋ ਇਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸਾਥੀ chetan kashyap ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੇਤਨ ਜੀ, ਪੰਜਾਬ ਦੇ ਭਖਦੇ ਹੋਏ ਮਸਲਿਆਂ ਤੇ ਗੱਲਬਾਤ ਕਰਨੀ ਚਾਹੁੰਦਾ ਤੁਹਾਡੇ ਨਾਲ। ਅ, cornel ਬਾਠ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ। ਜੇ ਆਪਾਂ ਮਾਣਯੋਗ high court ਦੀ ਗੱਲ ਕਰੀਏ ਤਾਂ ਉਹਨਾਂ ਨੇ ਜਿਹੜਾ ਮਾਮਲਾ ਹੈ cbi ਨੂੰ ਸੌਂਪ ਦਿੱਤਾ ਗਿਆ। ਕੀ ਕਹਿਣਾ ਚਾਹੁੰਦੇ ਹੋ ਜੀ ਇਸ ਮਸਲੇ ਦੇ ਉੱਪਰ?
ਦੇਖੋ, ਇੱਕ ਤਾਂ ਇੱਕ punjab police ਲਈ ਤੇ ਪੰਜਾਬ ਸਰਕਾਰ ਲਈ, ਦੋਹਾਂ ਲਈ ਇੱਕ ਬੇਹੱਦ ਸ਼ਰਮਨਾਕ ਗੱਲ ਹੈ, ਕਿਉਂਕਿ ਮਾਣਯੋਗ high court ਨੇ ਪਹਿਲਾਂ ਜਾਂਚ ਜਿਹੜੀ ਚੰਡੀਗੜ੍ਹ ਪੁਲਿਸ ਨੂੰ ਸੌਂਪੀ ਸੀ, ਕਿਉਂਕਿ cornel ਬਾਠ ਮਾਮਲਾ ਜਦੋਂ ਵਾਪਰਦਾ ਤਾਂ ਉਸਦਾ ਰੋਸ ਆ ਜਿਹੜਾ ਉਹ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਪਨਪ ਜਾਂਦਾ ਜੀ।
ਜੀ ਹੂੰ ਜੀ
ਅਸੀਂ ਵੀ ਇੱਥੇ ਪ੍ਰੀਤ ਜੀ ਇੰਟਰਵਿਊਜ਼ ਕੀਤੀਆਂ ਸੀਗੀਆਂ, ਜਿਹੜੀ ਇੱਥੋਂ ਦੀ ਇਹ ਜਥੇਬੰਦੀ ਆ ਸਾਬਕਾ ਫੌਜੀਆਂ ਦੀ, ਹੈ ਨਾ ਜੀ, ਸੰਸਥਾ ਜਿਹੜੀ ਯੂਨੀਅਨ ਹੈ, ਮਾਫੀ ਚਾਹੁੰਦਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ।
ਜੀ ਬਿਲਕੁਲ ਜੀ ਬਿਲਕੁਲ ਜੀ
ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਜਿਹੜੇ ਉਹ cornel ਬਾਠ ਦੇ ਮਿਸਿਸ ਨੇ, ਪਤਨੀ ਨੇ, ਉਹਨਾਂ ਨੇ ਉਹਨਾਂ ਨੇ ਇਹ ਮੁੱਖ ਮੰਤਰੀ ਦੇ ਨਾਲ ਵੀ ਗੱਲਬਾਤ ਕੀਤੀ ਸੀ, ਮੁਲਾਕਾਤ ਕੀਤੀ ਸੀ।
ਜੀ
ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਸ਼ਾਮ ਤੱਕ ਤੁਹਾਨੂੰ ਜਿਹੜੇ ਉਹ ਇਸ ਦੇ ਸਿੱਟੇ ਜਿਹੜੇ ਬੈਠਕ ਦੇ ਜ਼ਰੂਰ ਮਿਲਣਗੇ, ਪਰੰਤੂ ਨਹੀਂ ਮਿਲੇ।
ਜੀ
ਤਾਂ ਉਸ ਮਾਤਾ ਨੂੰ ਵੀ ਸਲਾਮ ਆ, cornel ਬਾਠ ਦੀ ਪਤਨੀ ਨੂੰ, ਜਿਹੜਾ ਬੜੀ ਉਹ ਬੇਧੜਕ ਹੋ ਕੇ ਉਹ ਬੋਲਦੇ ਨੇ।
ਜੀ ਬੋਲਦੇ।
ਤਾਂ ਉਸ ਤੋਂ ਬਾਅਦ ਇਹ ਜਾਂਚ ਜਿਹੜੀ ਚੰਡੀਗੜ੍ਹ ਪੁਲਿਸ ਦੇ ਹਵਾਲੇ ਕਰ ਦਿੱਤੀ ਗਈ ਸੀ। ਪਹਿਲਾਂ ਇੱਕ ਸਿੱਟ ਬਣਾਈ ਜਾਂਦੀ ਹੈ, ਤਾਂ ਉਸ ਦੇ ਵਿੱਚ ਤਿੰਨ ਕਿ ਖਰੇ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਸ਼ਾਮਿਲ ਕੀਤੇ ਜਾਂਦੇ ਨੇ, ਸ਼ਾਇਦ ਤਿੰਨ ਮੈਂਬਰੀ ਸਿੱਟ ਹੁੰਦੀ ਹੈ ਜੀ।
ਅੱਛਾ ਜੀ
ਤੇ ਜਦੋਂ ਪਰਿਵਾਰ ਸੈਟੀਸਫਾਈਡ ਨਹੀਂ ਹੁੰਦਾ ਤਾਂ ਇਸ ਦੇ ਲਈ ਮਾਣਯੋਗ high court ਵੱਲੋਂ ਜਿਹੜੀ ਉਹ ਚੰਡੀਗੜ੍ਹ ਪੁਲਿਸ ਦੀ ਇੱਕ ਸਿੱਟ ਤਿਆਰ ਕਰ ਦਿੱਤੀ ਜਾਂਦੀ ਹੈ।
ਜੀ ਜੀ
ਪਰੰਤੂ ਦੋਸ਼ ਲੱਗਦਾ ਕਿ ਚੰਡੀਗੜ੍ਹ ਪੁਲਿਸ ਵੀ ਆ ਜਿਹੜੀ ਉਹ punjab police ਦੇ ਉਹਨਾਂ ਅਫਸਰਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰ ਰਹੀ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਮਾਮਲਾ ਮੁੜ ਤੋਂ ਗਰਮਾਉਣ ਲੱਗਿਆ, ਜਦੋਂ ਪਰਿਵਾਰ ਮੈਨੂੰ ਲੱਗਦਾ ਕਿ ਦੁਬਾਰਾ ਮਾਣਯੋਗ high court ਦੇ ਵਿੱਚ ਪਹੁੰਚਿਆ, ਤਾਂ ਹਾਈ ਮਾਣਯੋਗ high court ਨੇ ਜਿਹੜੀ ਚੰਡੀਗੜ੍ਹ ਪੁਲਿਸ ਦੀ ਵੀ ਝਾੜ ਝੰਬ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਕਿਉਂ ਨਾ ਫਿਰ ਇਹ ਮਾਮਲਾ cbi ਨੂੰ ਹੀ ਸੌਂਪ ਦਿੱਤਾ ਜਾਵੇ।
ਜੀ
ਤਾਂ ਹੁਣ cbi ਦੇ ਸਪੁਰਦ ਇਹ ਮਾਮਲਾ ਕਰ ਦਿੱਤਾ ਹੈ ਤੇ ਹੁਣ cornel ਸਾਹਿਬ ਦਾ ਪਰਿਵਾਰ ਵੀ ਸੈਟੀਸਫਾਈਡ ਹੈ ਤੇ ਹੁਣ ਲੱਗਦਾ ਕਿ ਇਸ ਤੇ ਜਿਹੜੇ ਉਹ ਸਿੱਟੇ ਆ ਬਹੁਤ ਜਲਦ ਨਿਕਲ ਕੇ ਸਾਹਮਣੇ ਆਉਣਗੇ।
ਜੀ ਬਿਲਕੁਲ ਜੀ ਹੂੰ ਜੀ
ਪਰੰਤੂ ਮਾਣਯੋਗ high court ਵੱਲੋਂ ਇਸ ਤਰ੍ਹਾਂ cbi ਨੂੰ ਇਹ ਮਾਮਲਾ ਜਿਹੜਾ ਇੱਕ ਬਹੁ ਚਰਚਿਤ ਮਾਮਲਾ ਪ੍ਰੀਤ ਜੀ ਬਣ ਗਿਆ ਸੀ, ਉਹ ਇਹ cbi ਨੂੰ ਸੌਂਪ ਦਿੱਤਾ ਗਿਆ ਤੇ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਲਈ, ਪੰਜਾਬ ਸਰਕਾਰ ਲਈ ਜਿਹੜਾ ਬੇਹੱਦ ਇੱਕ ਸ਼ਰਮਨਾਕ ਕਾਰਾ ਇਹ ਮੰਨਿਆ ਜਾ ਰਿਹਾ ਜੀ।
ਬਿਲਕੁਲ ਜੀ ਚੇਤਨ ਜੀ, ਮੈਂ ਅਗਲੇ ਸਵਾਲ ਵੱਲ ਆਉਣਾ ਚਾਹੁੰਦਾ। taran taran ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉੱਥੋਂ ਦੇ ਤਿੰਨ ਵਾਰ ਦੇ ਵਿਧਾਇਕ ਨੇ harmet singh sidhu ਜਿਹੜੇ ਨੇ, ਮੈਂ ਸੰਧੂ ਮਾਫੀ ਚਾਹੁੰਦਾ, ਜੋ ਹਰਮੀਤ ਸਿੰਘ ਸੰਧੂ ਨੇ ਉਹ ਆਪ ਦੇ ਵਿੱਚ ਸ਼ਾਮਲ ਹੋਏ ਨੇ।
ਸੰਧੂ,
ਕੀ ਲੱਗਦਾ ਹੈ ਕਿ ਬਹੁਮਤ ਜਿੱਤ ਪ੍ਰਾਪਤ ਕਰਨਗੇ ਕਿ ਨਹੀਂ ਜੀ?
ਦੇਖੋ, ਜਿੱਤਾਂ ਹਾਰਾਂ ਤਾਂ ਇੱਕ ਜਿੱਦਾਂ ਕਹਿੰਦੇ ਨੇ ਨਾ ਪਾਰਟ ਆਫ ਲਾਈਫ ਹੈ, ਇਹ ਵੀ ਇੱਕ ਪਾਰਟ ਆਫ ਪੋਲੀਟਿਕਸ ਹੈ ਜੀ।
ਲਾਈਫ ਹੈ ਜੀ। ਜੀ
ਜਿੱਤਾਂ ਹਾਰਾਂ ਤੋਂ ਪਹਿਲਾਂ ਸਵਾਲ ਇਹ ਆ ਕਿ ਮੁੱਖ ਮੰਤਰੀ ਸਾਹਿਬ ਅੱਜ ਕਿੱਥੇ ਕੁ ਖੜੇ ਆ ਭਗਵੰਤ ਮਾਨ ਜੀ।
ਜੀ
ਮਤਲਬ ਕਿ ਉਹਨਾਂ ਨੇ, ਮੈਨੂੰ ਤਾਂ ਇੰਜ ਜਾਪਦਾ ਇੱਕ ਬਤੌਰ ਆਮ ਨਾਗਰਿਕ, ਬਤੌਰ ਇੱਕ ਆਮ ਵੋਟਰ, ਮੈਨੂੰ ਤਾਂ ਇਹ ਲੱਗਦਾ ਕਿ ਉਹਨਾਂ ਨੇ ਤਾਂ ਇਹ ਸਿਆਸਤ ਨੂੰ ਵੀ ਇੱਕ ਉਹ ਰੰਗਾ ਰੰਗ ਪ੍ਰੋਗਰਾਮ ਦਾ ਇੱਕ ਮੰਚ ਉਹਨਾਂ ਨੇ ਸਮਝ ਲਿਆ ਹੋਇਆ ਜੀ।
ਜੀ, ਰੰਗਮੰਚ ਜਿਹਨੂੰ ਕਹਿੰਦੇ ਨੇ।
ਜਦੋਂ ਕਿਤੇ ਰੰਗ ਮੰਚ, ਜਦੋਂ ਕਿਤੇ election ਹੁੰਦੇ ਨੇ, ਮੈਂ ਤੁਹਾਨੂੰ ਇੱਕ ਮੁੱਖ ਮੰਤਰੀ ਸਾਹਿਬ ਦੀ ਛੋਟੀ ਜਿਹੀ ਐਗਜ਼ਾਮਪਲ ਦਿੰਦਾ।
ਜੀ। ਜੀ।
ਲੁਧਿਆਣੇ ਜਦੋਂ ਉੱਥੋਂ ਐਮ ਐਲ ਏ ਸਾਹਿਬ ਦੀ ਮੌਤ ਹੋ ਜਾਂਦੀ ਹੈ, ਹੈ ਨਾ, ਕਿਸੇ ਕਾਰਨ, ਗੋਗੀ ਸਾਹਿਬ ਐਮ ਐਲ ਏ ਗੋਗੀ ਦੀ, ਹੈ ਨਾ, ਉਸ ਤੋਂ ਬਾਅਦ ਭਗਵੰਤ ਮਾਨ ਦੀਆਂ ਆਪਾਂ ਸਪੀਚਾਂ ਸੁਣੀਆਂ ਸੀ ਮੁੱਖ ਮੰਤਰੀ ਸਾਹਿਬ ਦੀਆਂ, ਕਹਿੰਦੇ ਅਜੇ ਸਾਡੇ ਜਿਹੜੇ ਸਾਬਕਾ ਵਿਧਾਇਕ ਸੀ, ਮਰਹੂਮ ਵਿਧਾਇਕ ਸੀ, ਉਹਨਾਂ ਦਾ ਸਿਵਾ ਠੰਡਾ ਵੀ ਨਹੀਂ ਹੋਇਆ ਸੀ, ਕਾਂਗਰਸੀਆਂ ਨੇ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਸੀ।
ਜੀ। ਹੂੰ। ਹੂੰ।
taran taran ਤੋਂ aam adami party ਦੇ ਵਿਧਾਇਕ ਸੀਗੇ ਜਿਹੜੇ, ਉਹਨਾਂ ਦੀ ਸਰਦਾਰ ਸਾਹਿਬ ਦੀ ਕੁਦਰਤੀ ਮੌਤ ਹੋ ਗਈ, ਹੈ ਨਾ ਜੀ।
ਜੀ।
ਤਾਂ ਹੁਣ ਇਹ ਗੱਲ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੇ ਤੇ ਵੀ ਢੁੱਕਦੀ ਆ। ਮੈਨੂੰ ਲੱਗਦਾ ਕਿ ਅਜੇ ਉਹਨਾਂ ਦੀ ਅੰਤਿਮ ਅਰਦਾਸ ਨਹੀਂ ਹੋਈ ਹੈ, ਜਾਂ ਹੋ ਵੀ ਗਈ ਹੋਊਗੀ ਉਹਨੂੰ ਇੱਕਾ ਦੁੱਕਾ ਦਿਨ ਹੋਏ ਹੋਣਗੇ।
ਬਿਲਕੁਲ। ਜੀ। ਜੀ।
ਤੁਹਾਨੂੰ ਏਡੀ ਕਿਹੜੀ ਜਲਦਬਾਜ਼ੀ ਆ ਗਈ, ਏਡੀ ਕਿਹੜੀ ਕਾਹਲ ਪਈ ਹੋ ਕਿ ਤੁਸੀਂ ਹੋਰਨਾਂ ਪਾਰਟੀਆਂ ਵੱਲ ਝਾਕਣਾ ਸ਼ੁਰੂ ਕਰ ਦਿੱਤਾ, ਹੁਣ ਭਾਈ ਕਿਹਨੂੰ ਅਸੀਂ ਚੱਕ ਕੇ ਲਿਆਈਏ?
ਹੂੰ, ਬਿਲਕੁਲ।
ਠੀਕ ਹੈ ਨਾ, ਜਦੋਂ election ਹੁੰਦੇ ਇਹਨਾਂ ਨੂੰ ਦੂਜੀਆਂ ਪਾਰਟੀਆਂ ਵੱਲ ਦੇਖਣਾ ਪੈਂਦਾ ਜੇ ਅਸੀਂ ਕਿਹਨੂੰ ਚੱਕ ਕੇ ਲਿਆਈਏ।
ਜੀ। ਜੀ। ਹੂੰ।
ਉੱਦਾਂ ਇਹ ਗੱਲਾਂ ਕਰਦੇ ਨੇ ਭਗਵੰਤ ਮਾਨ ਸਾਹਿਬ ਵਿਧਾਨ ਸਭਾ ਦੇ ਵਿੱਚ ਠੋਕ ਠੋਕ ਗੱਲਾਂ ਕਰਦੇ ਨੇ, ਫੋਕੀਆਂ ਗੱਲਾਂ ਮੈਂ ਕਹਾਂਗਾ ਜੀ ਇਹਨਾਂ ਨੂੰ, ਭਗਵੰਤ ਮਾਨ ਦੀਆਂ ਫੋਕੀਆਂ ਗੱਲਾਂ ਕਰਦੇ ਨੇ, ਫੋਕੇ ਦਾਅਵੇ ਕਰਦੇ ਨੇ, ਸਵਾ ਤਿੰਨ ਕਰੋੜ ਪੰਜਾਬੀਆਂ ਨੇ ਪਿਆਰ ਦਿੱਤਾ, ਸਵਾ ਤਿੰਨ ਕਰੋੜ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ, ਗਲਾ ਘਰੋੜ ਘਰੋੜ ਕੇ ਬੋਲਦੇ ਨੇ ਆਵਾਜ਼ਾਂ ਬਦਲ ਕੇ।
ਅੱਛਾ ਜੀ। ਹੂੰ। ਜੀ। ਹੂੰ। ਹੂੰ, ਜੀ।
ਤਾਂ ਤੁਹਾਨੂੰ ਸਵਾ ਤਿੰਨ ਕਰੋੜ ਦੇ ਵਿੱਚੋਂ ਕੋਈ ਲੱਭਦਾ ਹੀ ਨਹੀਂ।
ਬਿਲਕੁਲ।
ਜਦੋਂ election ਹੁੰਦੇ ਆ ਤੁਹਾਨੂੰ ਦੂਜੀਆਂ ਪਾਰਟੀਆਂ ਵੱਲ ਦੇਖਣਾ ਪੈਂਦਾ।
ਜੀ।
ਐ ਮੈਨੂੰ ਲੱਗਦਾ ਐਂ ਝਾਤ ਮਾਰਦੇ ਆ ਜੀ ਵੀ ਕਿਹੜੇ ਕਾਂਗਰਸ ਚੋਂ ਚੱਕ ਕੇ ਲਿਆਵਾਂ ਕਿਸੇ ਨੂੰ, ਅਕਾਲੀ ਦਲ ਚੋਂ ਲਿਆਵਾਂ, bjp ਨੂੰ ਲਿਆਵਾਂ, ਜਲੰਧਰ
ਜੀ। ਕਈ ਵਾਰ ਇਹਨਾਂ ਨੂੰ ਨਿੰਦਣ ਲੱਗੇ ਹੁੰਦੇ ਨੇ ਜੀ ਉਹ ਸਿਆਸੀ ਪਾਰਟੀਆਂ ਤੋਂ।
ਇਹਨਾਂ ਦੇ ਆਪਣੇ ਜਿਹੜੇ ਭਮੱਕੜ ਆ, ਪੁਰਾਣੇ ਵਰਕਰ ਆ, ਉਹ ਬਥੇਰਾ ਇੱਕ ਪੰਜਾਬੀ ਦੇ ਵਿੱਚ ਸਿਰ ਕੀ ਕਹਿੰਦੇ ਹੁੰਦੇ ਨੇ, ਮੈਂ ਕਹਿਣਾ ਨਹੀਂ ਚਾਹੁੰਦਾ ਜੀ, ਉਹ ਫਿਰ ਆਪ ਹੀ ਉਹ ਵੀਡੀਓਜ਼ ਵਾਇਰਲ ਕਰਦੇ ਨੇ।
ਜੀ, ਜੀ। ਜੀ, ਬਿਲ ਮੈਂ ਵੀ ਨਹੀਂ। ਜੀ, ਜੀ।
navjot mehta ਸਾਡਾ ਵੀਰ ਚੱਬੇਵਾਲ ਵਾਲਾ, ਕਿਸੇ ਟਾਈਮ ਉਹ ਭਗਵੰਤ ਮਾਨ ਦੀ ਸੱਜੀ ਬਾਂਹ ਸੀਗੀ, ਸਭ ਤੋਂ ਵੱਧ ਪੋਤੜੇ ਉਹ ਫਰੋਲ ਦਿੰਦਾ ਜੀ ਇਹਨਾਂ ਦੇ।
ਹਾਂਜੀ। ਜੀ, ਜੀ। ਬਿਲਕੁਲ। ਜੀ।
ਤਾਂ ਇਹ ਮੈਨੂੰ ਲੱਗਦਾ ਕਿ ਜਦੋਂ ਜਲੰਧਰ ਦੇ election ਹੁੰਦੇ ਨੇ, ਇਹ ਕਾਂਗਰਸ ਤੋਂ ਸੁਸ਼ੀਲ ਰਿੰਕੂ ਲੈ ਜਾਂਦੇ ਨੇ।
ਹੂੰ। ਬਿਲਕੁਲ।
hoshiarpur ਦੇ ਵਿੱਚ election ਹੁੰਦੇ ਜਦੋਂ ਸੀਗੇ ਲੋਕ ਸਭਾ ਦੀਆਂ ਚੋਣਾਂ, ਇਹ ਫੇਰ ਨਿਗਾਹ ਮਾਰਦੇ ਸੀ ਕਿਹਨੂੰ ਦਈਏ ਕਿਹਨੂੰ ਦਈਏ, ਡਾਕਟਰ ਰਾਜਕੁਮਾਰ ਨੂੰ ਚੱਕ ਕੇ ਲੈ ਜਾਂਦੇ ਨੇ।
ਜੀ। ਹੂੰ।
ਉਸ ਤੋਂ ਬਾਅਦ ਇਸੇ ਤਰ੍ਹਾਂ ਅਨੇਕਾਂ ਹੀ ਬੰਦਿਆਂ ਨੂੰ ਇਹ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਚੱਕ ਕੇ ਲਿਆਏ ਆ, ਜਿੱਦਾਂ ਹੁਣ taran taran ਦੇ ਵਿੱਚ ਕੀਤਾ।
ਬਿਲਕੁਲ।
ਮਤਲਬ ਕਿ ਆਪਣੇ ਇਹਨਾਂ ਤੋਂ ਵਿਸ਼ਵਾਸ ਹੀ ਨਹੀਂ।
ਜੀ।
ਇਹਨਾਂ ਦੇ ਹੁਣ ਪਚਾਨਵੇਂ ਛਿਆਨਵੇਂ ਵਿਧਾਇਕ ਆ, ਮਤਲਬ ਕਿ ਪਚਾਨਵੇਂ ਛਿਆਨਵੇਂ ਵਿਧਾਇਕਾਂ ਦਾ ਮਤਲਬ ਹੈ ਕਿ ਘੱਟੋ ਘੱਟ ਨੱਬੇ ਪਰਸੈਂਟ ਪੰਜਾਬ ਦੇ ਵਿੱਚ ਇਹਨਾਂ ਦੇ ਵਿਧਾਇਕ ਨੇ, ਹੈ ਨਾ ਜੀ।
ਜੀ, ਜੀ। ਹੂੰ। ਬੰਦੇ ਜੀ, ਬਿਲਕੁਲ।
ਇਹਨਾਂ ਨੂੰ ਫੇਰ ਦੂਜੀਆਂ ਪਾਰਟੀਆਂ ਵੱਲ ਝਾਕਣਾ ਪੈਂਦਾ। ਫਿਰ ਉਹੀ ਆ, ਕਹਿਣੀ ਤੇ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ। ਜੀ।
ਜਿੱਦਾਂ ਕਾਂਗਰਸੀ, ਅਕਾਲੀ, bjp ਵਾਲੇ ਮੂਰਖ ਬਣਾਉਂਦੇ ਸੀਗੇ ਇਹ ਆਮ ਲੋਕਾਂ ਨੂੰ, ਉਸੇ ਰਾਹਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਤੁਰੇ ਹੋਏ ਨੇ।
ਹੂੰ। ਹੁਣ ਲੋਕ ਕਹਿੰਦੇ ਨੇ ਉਹਨਾਂ ਦੇ ਵੀ ਸਿਰਾ ਨਿਕਲੇ ਜੀ।
ਬਿਲਕੁਲ ਨਿਕਲੇ ਨੇ, ਮੈਂ ਤਾਂ ਆਪਣੇ ਮੂੰਹੋਂ ਕਹਿ ਰਿਹਾ ਜੀ, ਇਹ ਤਾਂ ਹੁਣ ਉਹੀ ਰਾਹਾਂ ਤੇ ਤੁਰੇ ਹੋਏ ਨੇ।
ਜੀ।
ਜਿੱਦਾਂ ਉਹ ਮੂਰਖ ਬਣਾਉਂਦੇ ਸੀ, ਉਵੇਂ ਹੀ ਭਗਵੰਤ ਮਾਨ, ਕੇਜਰੀਵਾਲ ਤੇ ਸਿਸੋਦੀਆ ਬਣਾਈ ਜਾਂਦੇ ਲੋਕਾਂ ਨੂੰ।
ਜੀ, ਪਰ ਇੱਕ ਕੱਲ੍ਹ ਜੇ ਆਪਾਂ ਬੀਤੇ ਕੱਲ੍ਹ ਦੀ ਗੱਲ ਕਰੀਏ, aam adami party ਵੱਲੋਂ ਇੱਕ beadbi ਦੇ ਮਾਮਲੇ ਉੱਪਰ ਇੱਕ ਬਿੱਲ ਲਿਆਂਦਾ ਗਿਆ ਤੇ ਬਿੱਲ ਦੇ ਵਿੱਚ ਇਹ ਹੈ ਕਿ ਜੇ ਕੋਈ beadbi ਦਾ ਮਾਮਲਾ ਆਉਂਦਾ ਹੈ ਤਾਂ ਉਹਦੇ ਇੰਨਾ ਉਹਨੂੰ ਹਰਜਾਨਾ ਪਾਇਆ ਜਾਊਗਾ ਜਾਂ ਉਮਰ ਕੈਦ ਕੀਤੀ ਜਾਊਗੀ। ਉਸ ਦੇ ਉਸ ਤੋਂ ਬਾਅਦ ਹੀ ਜੋ sgpc ਦੇ ਪ੍ਰਧਾਨ ਨੇ harjinder singh dhami, ਉਹਨਾਂ ਦਾ ਬਿਆਨ ਆਉਂਦਾ ਹੈ ਕਿ beadbi ਦੇ ਮਾਮਲੇ ਉੱਪਰ ਸਾਡੀ ਵੀ ਰਾਏ ਲੈਣੀ ਬਹੁਤ ਜ਼ਰੂਰੀ ਹੈ। ਤੁਸੀਂ ਕੀ ਕਹਿੰਦੇ ਹੋ ਜੀ ਇਸ ਚੀਜ਼ ਤੇ?
ਦੇਖੋ, ਬਹੁਤ ਵਧੀਆ ਉਹਨਾਂ ਨੇ ਗੱਲ ਕਹੀ ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਸਰਦਾਰ harjinder singh dhami, ਪੇਸ਼ੇ ਵਜੋਂ ਵਕੀਲ ਵੀ ਨੇ, ਉਹ ਪੜ੍ਹੇ ਲਿਖੇ ਨੇ, ਹੈ ਨਾ ਜੀ।
ਜੀ। ਕਮੇਟੀ ਦੇ। ਜੀ। ਹਾਂਜੀ। ਜੀ।
ਉਹਨਾਂ ਦੀ ਗੱਲ ਨਾਲ ਮੈਂ ਕਿਤੇ ਨਾ ਕਿਤੇ ਸਹਿਮਤ ਵੀ ਜ਼ਰੂਰ ਹਾਂ।
ਹੂੰ।
ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ sgpc ਦੇ, ਸਿੱਖ ਪੰਥ ਦੇ ਵਿੱਚੋਂ sgpc ਦੇ ਜਿਹੜੇ ਉਹ ਵਿਚਾਰ ਜਾਣੇ ਜਾਣ, ਇਸੇ ਤਰ੍ਹਾਂ ਹਿੰਦੂ ਸਮਾਜ ਦੇ ਵਿੱਚੋਂ ਜਿਹੜੇ ਮੁੱਖ ਆਗੂ ਨੇ ਉਹਨਾਂ ਦੇ ਜਾਣੇ ਜਾਣ, ਇਸੇ ਤਰ੍ਹਾਂ ਸਾਡੇ ਚਾਹੇ ਮੁਸਲਿਮ ਭਾਈਚਾਰਾ ਚਾਹੇ ਸਾਡਾ ਈਸਾਈ ਭਾਈਚਾਰਾ, ਜਿਹੜੇ ਉਹਨਾਂ ਦੇ ਮੋਢੀ ਨੇ ਉਹਨਾਂ ਦੇ ਵਿਚਾਰ ਵੀ ਜਿਹੜੇ ਜ਼ਰੂਰ ਜਾਣਨੇ ਚਾਹੀਦੇ।
ਹੂੰ। ਜੀ। ਜੀ। ਬਿਲਕੁਲ। ਕੁਰਾਨ ਸ਼ਰੀਫ ਹੋ ਗਏ, ਮੁਸਲਿਮ ਭਾਈਚਾਰੇ 'ਚ। ਜੀ।
ਤਾਂ ਮੈਂ ਤਾਂ ਕਹਾਂਗਾ ਕਿ harjinder singh dhami ਦੀ ਸਾਹਿਬ ਦੀ ਜਿਹੜੀ ਗੱਲ ਆ ਬਹੁਤ ਵਜ਼ਨਦਾਰ ਗੱਲ ਹੈ, ਬਹੁਤ ਵਧੀਆ ਗੱਲ ਉਹਨਾਂ ਨੇ ਕੀਤੀ ਹੈ ਤੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ 'ਤੇ ਜ਼ਰੂਰ ਮੈਨੂੰ ਲੱਗਦਾ ਕਿ ਇਹਨੂੰ ਵਾਚਣਾ ਵੀ ਚਾਹੀਦਾ ਸੀਗਾ।
ਹੂੰ ਹੂੰ। ਹੂੰ। ਹੂੰ।
ਬਿੱਲ ਲਿਆਉਣ ਤੋਂ ਪਹਿਲਾਂ ਵੱਖ-ਵੱਖ ਜਿਹੜੀਆਂ ਮੁੱਖ ਜਥੇਬੰਦੀਆਂ ਨੇ ਰਾਜ ਧਾਰਮਿਕ ਜਥੇਬੰਦੀਆਂ ਦੀਆਂ, ਤਾਂ ਉਹਨਾਂ ਨੇ ਗੱਲਬਾਤ ਜ਼ਰੂਰ ਕਰਨੀ ਚਾਹੀਦੀ ਸੀ।
ਜੀ।
ਤਾਂ ਹੁਣ ਤੇ ਇੱਕ ਬਵੇਲਾ ਜਿਹੜਾ ਇੱਕ ਨਵਾਂ ਖੜਾ ਹੋ ਗਿਆ।
ਹੂੰ। ਜੀ।
hoshiarpur ਤੋਂ ਜਿਹੜੇ ਸਾਬਕਾ ਸਾਂਸਦ ਨੇ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਹੁਣਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ। ਤਾਂ ਮੈਨੂੰ ਹੁਣੇ ਕੁਦਰਤੀ ਤੁਸੀਂ ਸਵਾਲ ਪੁੱਛੇ ਦਾ ਯਾਦ ਆਇਆ, ਤਾਂ ਉਹ ਕਹਿੰਦੇ ਨੇ ਕਿ ਜਿਹੜਾ ਕੱਲ੍ਹ ਬਿੱਲ ਪੇਸ਼ ਕੀਤਾ ਗਿਆ ਜੀ, ਤਾਂ ਇਹਦੇ ਵਿੱਚ ਰਵਿਦਾਸੀਆ ਸਮਾਜ, ਬਾਲਮੀਕੀ ਸਮਾਜ ਤੇ ਕਬੀਰ ਪੰਥੀ ਸਮਾਜ ਨੂੰ beadbi ਕਾਨੂੰਨ ਤੋਂ ਬਾਹਰ ਰੱਖ ਕੇ ਆਪ ਸਰਕਾਰ ਨੇ ਆਪਣੀ ਦਲਿਤ ਵਿਰੋਧੀ ਮਾਨਸਿਕਤਾ ਜਿਹੜੀ ਉਹ ਦਿਖਾਈ ਹੈ, ਵਿਜੇ ਸਾਂਪਲਾ ਕਹਿੰਦੇ ਨੇ।
ਹੂੰ ਹੂੰ। ਅੱਛਾ ਜੀ।
ਤਾਂ ਵੈਸੇ ਤਾਂ ਕੱਲ੍ਹ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਹਦੇ ਵਿੱਚ ਹਰ ਇੱਕ ਸਾਰੇ ਧਰਮਾਂ ਦੇ ਜਿਹੜੇ ਧਾਰਮਿਕ ਗ੍ਰੰਥ ਸ਼ਾਮਲ ਹੋਣਗੇ।
ਜੀ, ਸਾਰੇ ਧਰਮਾਂ ਦੇ।
ਬਾਕੀ ਹੁਣ ਪਤਾ ਨਹੀਂ ਅਜੇ ਤੱਕ ਬਿੱਲ ਲਿਆਂਦਾ ਪਾਸ ਹੋਣ ਨੂੰ, ਹਲੇ ਕੱਲ੍ਹ ਮੁੱਖ ਮੰਤਰੀ ਆਪਣੇ ਮੂੰਹੋਂ ਕਹਿੰਦੇ ਸੀਗੇ ਕਿ ਅਜੇ ਛੇ ਮਹੀਨੇ ਦਾ ਸਮਾਂ ਲੱਗੇਗਾ।
ਜੀ। ਜੀ। ਹੂੰ।
ਪਰੰਤੂ ਆਪਾਂ harjinder singh dhami ਹੋਰਾਂ ਦੀ ਗੱਲ ਕਰੀਏ ਤਾਂ ਗੱਲ ਉਹਨਾਂ ਦੀ ਬਿਲਕੁਲ ਵਜ਼ਨਦਾਰ ਹੈ।
ਜੀ।
ਚਾਹੀਦਾ ਤਾਂ ਇਸੇ ਤਰ੍ਹਾਂ ਦੇ ਨਾਲ ਹੀ ਸੀਗਾ ਜੀ, ਕਿਉਂਕਿ ਰਾਏ ਲੈਣੀ ਬਿਲਕੁਲ ਬਣਦੀ ਸੀਗੀ ਜੀ, ਬਿਲਕੁਲ ਬਣਦੀ ਸੀ।
ਜੀ, ਕੀ ਰਾਏ ਲੈਣੀ ਜ਼ਰੂਰੀ ਸੀ ਉਹਨਾਂ ਦੀ?
ਤੇ ਇੱਕ ਸਜ਼ਾਵਾਂ ਜਿਹੜੀ ਉਹ ਮਿਸਾਲੀ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਜੀ।
ਜੀ।
ਇਹ ਨਹੀਂ ਕਿ ਬਹੁਤੀ ਵਾਰ ਜਦੋਂ ਪ੍ਰੀਤ ਜੀ ਕਿਤੇ beadbi ਦੀ ਘਟਨਾ ਵਾਪਰਦੀ ਹੈ ਤਾਂ ਉਦੋਂ ਇੱਕ ਗੱਲ ਹੈ, ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਕਹਿ ਦਿੱਤੀ ਜਾਂਦੀ ਹੈ ਕਿ ਬੰਦਾ ਮਾਨਸਿਕ ਤੌਰ 'ਤੇ ਜਿਹੜਾ ਠੀਕ ਨਹੀਂ ਹੈਗਾ।
ਹੂੰ। ਹੂੰ ਹੂੰ। ਜੀ।
ਤੇ ਜਦੋਂ ਪੁਲਿਸ ਇਹ ਗੱਲ ਕਹਿੰਦੀ ਹੈ ਤਾਂ ਜਿਹੜੇ ਆਮ ਲੋਕ ਨੇ ਉਹ ਹੋਰ ਵੀ ਜ਼ਿਆਦਾ ਭੜਕ ਜਾਂਦੇ ਨੇ।
ਜੀ।
ਉਹ ਕਹਿੰਦੇ ਜਿਨ੍ਹਾਂ ਦੇ ਦਿਮਾਗ ਕੰਮ ਨਹੀਂ ਕਰਦੇ ਸਹੀ ਤਰ੍ਹਾਂ, ਉਹਨਾਂ ਨੂੰ ਗੁਰਦੁਆਰੇ, ਮੰਦਰ, ਮਸੀਤਾਂ ਹੀ ਕਿਉਂ ਲੱਭਦੀਆਂ ਜੀ?
ਜੀ। ਕਿਉਂ ਲੱਭ, ਬਿਲਕੁਲ ਜੀ, ਇਹ ਤਾਂ ਹੈ।
ਤਾਂ ਬਿਲਕੁਲ ਇਸ ਤਰ੍ਹਾਂ ਦੀ ਰਾਏ ਹੈ ਜਿਹੜੀ ਮੈਨੂੰ ਲੱਗਦਾ ਕਿ ਇਹ ਵੀ ਮੁੱਖ ਆਗੂਆਂ ਦੀ ਜ਼ਰੂਰ ਲੈਣੀ ਬਣਦੀ ਸੀਗੀ ਜੀ।
ਜੀ। ਚੇਤਨ ਜੀ, ਮੇਰਾ ਆਖਰੀ ਸਵਾਲ ਹੈ ਤੁਹਾਡੇ ਨਾਲ, ਪੰਜਾਬ ਦੇ ਭਖਦੇ ਹੋਏ ਮਸਲਿਆਂ ਤੋਂ ਅਲੱਗ ਸਵਾਲ ਪੁੱਛਣ ਜਾ ਰਿਹਾ ਤੁਹਾਨੂੰ ਮੈਂ। kangna ranaut ਜੋ ਬਾਲੀਵੁੱਡ ਦਾ ਇੱਕ ਨਾਮਵਰ ਚਿਹਰਾ ਹੈ, ਹਮੇਸ਼ਾ ਉਹ ਕਈ ਵਾਰੀ ਉਹਨਾਂ ਵੱਲੋਂ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਹੈ, ਪਰ ਹੁਣ ਥੋੜ੍ਹੇ ਟਾਈਮ ਪਹਿਲਾਂ ਉਹਨਾਂ ਦਾ ਬਿਆਨ ਆਉਂਦਾ ਹੈ ਕਿ ਮੇਰੀ ਜੋ ਭੂਮਿਕਾ ਹੈ ਆਪਣੀ ਪਾਰਟੀ ਦੇ ਵਿੱਚ ਬਹੁਤ ਅਹਿਮ ਹੈ, ਪਰ ਮੈਨੂੰ ਲੱਗਦਾ ਸੀ ਕਿ ਮੈਨੂੰ ਕੈਬਨਿਟ ਮੰਤਰੀ ਬਣਾਇਆ ਜਾਊਗਾ, ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਤੁਹਾਨੂੰ ਲੱਗਦਾ ਕਿ ਉਹ ਕੀ ਰੁਤਬਾ ਉਹਨਾਂ ਦਾ ਪਾਰਟੀ ਦੇ ਵਿੱਚ?
ਦੇਖੋ, ਕਹਿੰਦੇ ਕਿ ਜੋ ਮੇਰਾ ਰੁਤਬਾ ਸੀ ਉਸ ਮੁਤਾਬਕ ਮੈਨੂੰ ਮੰਤਰੀ ਬਣਾਉਣਾ ਚਾਹੀਦਾ ਸੀਗਾ, ਹੈ ਨਾ ਜੀ, ਕੈਬਨਿਟ ਦੇ ਵਿੱਚ।
ਹੂੰ। ਜੀ ਬਿਲਕੁਲ।
ਪਰ ਮੈਂ ਉਹ ਬੀਬੀ ਨੂੰ ਕਹਿਣਾ ਚਾਹੁੰਦਾ ਕਿ ਰੁਤਬਾ ਇਹ ਕਿ ਪੰਜਾਬ ਵਿਰੁੱਧ ਜ਼ਹਿਰ ਉਗਲ ਕੇ ਜਾਂ ਹੋਰਨਾਂ ਵਿਰੁੱਧ, ਖਾਸ ਕਰ ਉਹ ਸਾਡੇ ਪੰਜਾਬੀਆਂ ਨੂੰ ਬਹੁਤ ਟਾਰਗੇਟ ਕਰਦੀ ਆ ਉਹ ਬੀਬੀ ਆ ਜਿਹੜੀ ਪੁਆੜੇ ਦੀ ਜੜ੍ਹ ਆ ਵੈਸੇ ਇਹਦਾ ਉਹ।
ਬਿਲਕੁਲ। ਟਾਰਗੇਟ ਕਰ ਜੀ। ਜੀ ਬਿਲਕੁਲ।
ਤਾਂ ਰੁਤਬਾ ਕਹਿੰਦੀ ਮੇਰਾ ਹੈਗਾ ਉਸ ਹਿਸਾਬ ਦਾ ਮੰਤਰੀ ਵਾਲਾ। ਮੈਂ ਬੀਬੀ ਨੂੰ ਕਹਿਣਾ ਚਾਹੁੰਦਾ ਕਿ ਰੁਤਬਾ ਜਿਹੜਾ ਉਹ ਨਾਮ ਤੋਂ ਨਹੀਂ ਬਣਦਾ, ਰੁਤਬਾ ਬਣਦਾ ਜੀਭ ਤੋਂ।
ਹੂੰ। ਬਿਲਕੁਲ।
ਤੇ ਕਹਿੰਦੇ ਹੁੰਦੇ ਨੇ ਇਹ ਇੰਨੀ ਕੁ ਜੀਭ ਆ ਜਿਹੜੀ ਇਹ ਸਵਾਦ ਲੈਣ ਨੂੰ ਤਾਂ ਬਹੁਤ ਆ, ਇਹੀ ਜੀਭ ਬੰਦੇ ਨੂੰ ਜਿਹੜਾ ਅੰਬਰਾਂ ਤੇ ਪਹੁੰਚਾਉਂਦੀ ਹੈ ਤੇ ਇਹੀ ਜੀਭ ਆ ਜਿਹੜੀ ਇਹ ਅੰਬਰਾਂ ਤੋਂ ਥੱਲੇ ਸਿੱਟਦੀ ਆ।
ਬਿਲਕੁਲ। ਜੀ। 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 ਇਹਦੇ ਲਈ ਇੱਕ ਬਹੁਤ ਵਧੀਆ ਇੱਕ
ਤੇ ਉਹ ਹਾਲ ਉਹ ਹਾਲ kangna ranaut ਦਾ ਇਸ ਵਕਤ ਜੀ।
ਇਹਦਾ ਸੌਰੀ ਤੁਹਾਨੂੰ ਕੱਟ ਰਿਹਾ, ਇਹਦੀ ਇੱਕ ਬਹੁਤ ਵਧੀਆ ਕਹਾਵਤ ਹੈ ਕਿ ਜੀਭ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡ ਚੋਂ ਕਢਾਵਾਂ। ਸੋ ਉਹ ਮੈਨੂੰ ਲੱਗਦਾ ਇਹਨਾਂ ਤੇ ਢੁਕਦਾ ਜੀ ਵਾਲਾ ਕਹਾਵਤ।
ਮੈਂ ਦੇਖੋ, ਮੈਂ ਤਾਂ ਪਹਿਲੇ ਹੀ ਕਹਿ ਹਟਿਆ ਜੀ, ਇਹ ਕਹਿਣ ਨੂੰ ਜੀਭ ਆ, ਇਹੀ ਅੰਬਰਾਂ ਤੇ ਪਹੁੰਚਾਉਂਦੀ ਬੰਦੇ ਨੂੰ, ਇਹੀ ਥੱਲੇ ਸੁੱਟਦੀ ਆ ਜੀ।
<laughs> ਜੀ। ਜੀ, ਇਹ ਫਰਸ਼ਾ ਤੇ ਜੀ ਬਿਲਕੁਲ।
ਤਾਂ ਉਹ ਹਾਲ ਆ ਹੁਣ kangna ranaut ਦਾ, ਕੋਈ ਪੁੱਛ ਗਿੱਛ ਹੈ ਨਹੀਂ। ਉਹਨੂੰ ਲੱਗਦਾ ਹੈਗਾ ਕਿ ਪਤਾ ਨਹੀਂ ਮੈਂ ਪੰਜਾਬ ਵਿਰੁੱਧ ਕਿੰਨਾ ਕੁ ਮੈਂ ਬੋਲੀ ਜਾਵਾਂਗੀ ਆਪਣੀ ਮਾੜੀ ਸੋੜੀ ਮਾਨਸਿਕਤਾ ਦਾ।
ਹੂੰ। ਹੂੰ।
ਕਦੀ ਕਿਸਾਨੀ ਅੰਦੋਲਨ ਨੂੰ ਲੈ ਕੇ ਕਹਿੰਦੀ ਸੀ ਸੌ ਸੌ ਰੁਪਏ ਦਿਹਾੜੀ ਤੇ ਬੀਬੀਆਂ ਆਈਆਂ, ਕਦੀ ਪੰਜਾਬ ਦੇ ਨੌਜਵਾਨਾਂ ਨੂੰ ਕਦੀ ਪੰਜਾਬ ਦੇ ਨੌਜਵਾਨਾਂ ਨੂੰ ਖਾਲਿਸਤਾਨੀ ਕਹਿ ਕੇ ਟਾਰਗੇਟ ਕੀਤਾ ਜਾਂਦਾ, ਕਦੀ ਅੱਤਵਾਦੀ ਕਹਿੰਦੀ ਆ।
ਜੀ। ਬੀਬੀਆਂ ਆਈਆਂ ਨੇ ਜੀ। ਦਲਜੀਤ ਨੂੰ ਟਾਰਗੇਟ ਕਰਦੀ ਸੀ। ਜੀ ਜੀ। ਹੂੰ ਹੂੰ। ਬਿਲਕੁਲ।
ਹੁਣ ਪੰਜਾਬ ਦੀ ਸ਼ਾਨ ਆ diljit dosanjh ਦੀ ਫਿਲਮ ਆਈ ਤਾਂ ਫਿਰ ਆਪਣੀ ਦੇਸ਼ ਭਗਤੀ ਉਹ ਝਲਕਾਉਣ ਲੱਗੀ।
ਜੀ।
ਉਹਨੂੰ ਇੱਦਾਂ ਲੱਗਦਾ ਕਿ ਪਤਾ ਨਹੀਂ ਸਭ ਤੋਂ ਵੱਡੀ ਦੇਸ਼ ਭਗਤ ਉਹ ਆ ਕਿ ਅਸੀਂ ਤੁਸੀਂ ਤਾਂ ਬਾਕੀ ਤਾਂ ਉਵੇਂ ਤੁਰੇ ਫਿਰਦੇ ਨੇ, ਉਹ ਵਹਿਮ ਆ।
ਜੀ। ਹੂੰ।
ਸੋ ਮੈਂ ਤਾਂ ਆਹੀ ਕਿਹਾ, ਰੁਤਬਾ ਜਿਹੜਾ ਉਹਦਾ ਕੈਬਨਿਟ ਮੰਤਰੀ ਵਾਲਾ ਨਹੀਂ ਬੀਬਾ, ਰੁਤਬਾ ਜੇ ਰੁਤਬਾ ਬਣਾਉਣ ਵਾਲੀ ਜਿਹੜੀ ਮੇਨ ਜੀਭ ਆ, ਜੀਭ ਆਪਣੀ ਜ਼ੁਬਾਨ ਆਪਣੀ ਨੂੰ ਠੀਕ ਰੱਖੋ, ਕੀ ਪਤਾ ਅਗਲੇ ਤੁਹਾਨੂੰ ਪ੍ਰਧਾਨ ਮੰਤਰੀ ਲਾ ਦੇਣ ਫਿਰ।
ਜੀ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਜੀ, ਧੰਨਵਾਦ ਜੀ।
ਸੋ ਇਹ ਸਨ ਮੇਰੇ ਸਾਥੀ chetan kashyap, ਜਿਨ੍ਹਾਂ ਵੱਲੋਂ ਮੇਰੇ ਹਰ ਸਵਾਲ ਦਾ ਬੜੇ ਨਿਰਪੱਖਤਾ ਦੇ ਨਾਲ ਜਵਾਬ ਦਿੱਤਾ ਗਿਆ। ਸੋ ਅਸੀਂ ਬਹੁਤ ਜਲਦੀ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਆਪਣੇ preet grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।